ਅੱਗ ਡਾਹੁੰਦੀ ਡਾਹੁੰਦੀ ਕਿਉਂ ਕਾਲਜੇ ਮਚਾਉਣ ਲੱਗ ਪਈ? ਕੈਸੀ ਜੰਮੀ ਨੀ ਤੂੰ ਸਾਡੇ ਵਿਹੜੇ ਵੇਰੀਏ, ਸਿਰਾਂ ਦੀ ਪੱਗ ਲਾਹੁਣ ਲੱਗ ਪਈ। ਤੂੰ ਚੁੱਲ੍ਹਿਆਂ 'ਚ ਅੱਗ ਡਾਹੁੰਦੀ ਡਾਹੁੰਦੀ ਕਿਉਂ ਕਾਲਜੇ, ਕੈਸੀ ਜੰਮੀ ਨੀ ਤੂੰ ਸਾਡੇ ਵਿਹੜੇ ਵੇਰੀਏ, ਸਿਰਾਂ ਦੀ ਪੱਗ ਲਾਹੁਣ ਲੱਗ ਪਈ।
No, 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 no.
ਹਾਏ, ਕੀ ਹੋ ਗਿਆ ਤੈਨੂੰ?
ਜਿਹੜਾ ਆਪਣਾ ਨਵਾਂ ਗੁਆਂਢੀ ਨਹੀਂ ਆਇਆ ਸੁੱਖਾ?
ਹਾਂ।
ਉਹਦੀ ਘਰ ਵਾਲੀ ਮੈਨੂੰ ਰੋਜ਼ ਦੇਖਦੀ ਹੁੰਦੀ ਸੀ।
ਕੱਲ੍ਹ ਉਹਨੇ ਮੈਨੂੰ ਰੋਕ ਕੇ ਹੱਗ ਕਰ ਲਈ, ਅੱਜ ਮੈਨੂੰ ਕਿਸ ਕਰ ਲਈ।
ਸੁੱਖੇ ਨੂੰ ਗਲਤਫਹਿਮੀ ਹੋ ਗਈ, ਉਹਨੇ ਮੈਨੂੰ ਬਹੁਤ ਵੱਢਿਆ।
ਉਹਨੇ ਕਿਉਂ ਵੱਢਿਆ ਤੈਨੂੰ? ਸਾਰਾ ਕਸੂਰ ਤਾਂ ਉਹਦੀ ਘਰ ਵਾਲੀ ਦਾ ਸੀ, ਦੇਖਦੀ ਤਾਂ ਤੈਨੂੰ ਉਹ ਸੀ। ਕੇਸ ਕਰ ਉਹਦੇ ਤੇ।
ਹਾਂ।
ਕੱਲ੍ਹ ਨੂੰ ਐਵੇਂ ਕਿਸੇ ਦਾ ਬੰਦਾ ਮਾਰ ਦੂ ਉਹ।
ਹਾਂ, ਨਾਲ ਮੇਰਾ ਤਾਂ ਕਸੂਰ ਵੀ ਨਹੀਂ ਤਾਂ ਕੋਈ।
ਹਾਂ, ਤੇਰਾ ਤਾਂ ਕੋਈ ਕਸੂਰ ਨਹੀਂ ਸੀ। ਆ ਜਾ ਅੰਦਰ, ਪੱਟੀ ਪੁੱਟੀ ਕਰਾਂ ਤੈਨੂੰ।
ਤੂੰ ਕਿੱਧਰ ਚੱਲੀ ਐ?
ਕੱਲ੍ਹ ਜਿਹੜਾ ਤੁਸੀਂ ਗੁਆਂਢੀ ਨੇ ਕੁੱਟਿਆ ਸੀ, ਉਹਨੇ ਕੇਸ ਕਰਤਾ ਮੇਰੇ ਤੇ।
ਯਾਰ, ਕੁੱਟਿਆ ਮੈਂ, ਕੇਸ ਤੇਰੇ ਤੇ ਕਿੱਦਾਂ ਕਰਤਾ?
ਹੁਣ ਮੈਨੂੰ ਕੀ ਪਤਾ, ਜਾਣਾ ਤਾਂ ਪੈਣਾ ਹੈ ਨਾ ਮੈਨੂੰ।
ਉਹ ਤਾਂ ਹੁਣ ਜਾਣਾ ਪੈਣਾ ਜੇ ਕੇਸ ਪਾਇਆ ਉਹਨੇ। ਚੱਲ ਤੂੰ ਜਾਇਆ।
ਓਕੇ, ਬਾਏ।
ਇਹ ਸਾਲਾ ਕੀ ਚੱਕਰ ਹੈ ਯਾਰ, ਅਜੀਬ ਬੰਦਾ। ਕੁੱਟਿਆ ਮੈਂ, ਕੇਸ ਮੇਰੀ ਘਰ ਵਾਲੀ ਤੇ ਪਾਤਾ।
ਕੁਛ ਤੋ ਗੜਬੜ ਹੈ।
ਚੱਲ ਇੱਕ ਗੱਲ ਤਾਂ ਚੰਗੀ ਆ, ਮੈਂ ਤਾਂ ਬਚਿਆ ਤਰੀਕਾਂ ਤੇ।
ਆ ਗਈ? ਹੁਣ ਤਰੀਕ ਪੈਣ ਦੇ ਬਹਾਨੇ ਰੋਜ਼ ਮਿਲਿਆ ਕਰਾਂਗੇ।
ਹਾਂਜੀ।
Happy Valentine Day.
Same to you.
ये भगवान, क्या जुल्म है।
बड़ा हरामी हो बेटा।
ਮੁੰਡੇ ਵਾਲੇ ਆ ਰਹੇ ਆ।
ਪਾਰਟੀ ਨਵੀਂ ਆ?
ਨਹੀਂ ਨਹੀਂ, ਪਾਰਟੀ ਉਹੀ ਆ, ਮਸਾਂ ਮਿੰਨਤਾਂ ਮੁੰਨਤਾਂ ਕਰਕੇ ਮਨਾਏ ਆ। ਹੁਣ ਨਾ ਕੁੜੀ ਨੂੰ ਕੋਈ ਜਬੜੀ ਮਾਰ ਦੇਵੇ।
ਨਹੀਂ ਮਾਰਦੀ, ਬੁਲਾਓ ਤੁਸੀਂ।
ਆਜੋ ਜੀ, ਆਜੋ।
ਆ ਗਏ ਜੀ, ਆ ਗਏ। ਹਾਂ, ਨਾ ਭੱਜਿਓ ਤੁਸੀਂ ਵੀਰ ਬਣ ਕੇ। ਹਾਂ ਨੀ ਕੁੜੀ ਤੁਹਾਨੂੰ ਥੁੱਕ ਵਾਲੀ ਚਾਹ ਪਿਆਉਂਦੀ। ਨੀ ਫਰਾਰੀ ਲਿਆ, ਫੇਰ ਆ ਗਈ ਚਾਹ ਦੀ ਵਾਰੀ।
ਫਰਾਰੀ ਤਾਂ ਚਾਹ ਬਣਾ ਵੀ ਲਈ।
ਉਹ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮਿੰਟ 'ਚ ਬਣਾ ਲੈਂਦੀ ਐ। ਲਓ ਜੀ।
ਮਾਨ ਸਾਹਿਬ, ਆਹ ਸੁੱਕੀ ਚਾਹ ਹੀ ਪਈ ਜਾਂਦੇ ਨੇ।
ਸੁੱਕੀ ਕਿੱਥੇ ਆ ਜੀ, ਪੂਰੀ ਗਿੱਲੀ ਆ, ਹੱਥ ਲਾ ਕੇ ਤਾਂ ਦੇਖੋ।
ਇਹਨਾਂ ਦੇ ਕਹਿਣ ਦਾ ਮਤਲਬ ਵੀ ਚਾਹ ਨਾਲ ਕੁਝ ਮਿੱਠਾ ਖਾਣ ਪੀਣ ਨੂੰ।
ਮਿੱਠਾ। ਜਾ ਨੀ ਲੱਡੂ ਲੈ ਕੇ ਆ।
ਅੱਗੇ ਆਪਾਂ ਮੂੰਹ ਮਿੱਠਾ ਨਹੀਂ ਨਾ ਕਰਾਇਆ, ਤਾਂ ਹੀ ਗੱਲ ਸਿਰੇ ਨਹੀਂ ਚੜ੍ਹੀ।
ਲਓ।
ਆ ਗਏ ਜੀ ਲੱਡੂ।
ਬਹੁਤ ਸਵਾਦ ਆ ਲੱਡੂ ਤਾਂ।
ਕਿੰਨਾ ਸੋਹਣਾ ਮੁਸਕ ਮਾਰਦਾ, ਮੈਨੂੰ ਲੱਗਦਾ ਦੇਸੀ ਘਿਓ ਦੇ ਆ। ਦੇਖੋ ਜੀ, ਕਿੰਨਾ ਚੰਗਾ ਪਰਿਵਾਰ ਆ, ਤੁਹਾਡੇ ਵਾਸਤੇ ਸਪੈਸ਼ਲ ਸ਼ਹਿਰੋਂ ਜਾ ਕੇ ਲੱਡੂ ਲੈ ਕੇ ਆਂਦੇ ਆ।
ਅੱਛਾ ਜੀ।
ਉਹ ਸ਼ਹਿਰੋਂ ਨਹੀਂ ਲਿਆਂਦੇ ਬਾਈ, ਆਪਣੇ ਪਿੰਡ ਸਰਪੰਚਾਂ ਦਾ ਨਹੀਂ ਵਿਆਹ ਹੋਇਆ ਸੀ, ਉਹਨਾਂ ਤੋਂ ਲੱਡੂ ਧਾਰੇ ਲੈ ਕੇ ਆਇਆ, ਤੇ ਜਦੋਂ ਸਾਡੀ ਕੁੜੀ ਦਾ ਵਿਆਹ ਹੋ ਗਿਆ, ਅਸੀਂ ਤੁਹਾਨੂੰ ਮੋੜ ਜਾਂਗੇ।
ਬਾਈ, ਕਾਹਨੂੰ ਮਜ਼ਾਕ ਕਰੀ ਜਾਂਦਾ? ਸਰਪੰਚਾਂ ਦੇ ਮੁੰਡੇ ਦੇ ਵਿਆਹ ਹੋਏ ਨੂੰ ਤਾਂ 20 ਦਿਨ ਹੋ ਗਏ, ਜੇ ਉੱਥੋਂ ਲਿਆਂਦੇ ਹੁੰਦੇ ਤਾਂ ਉੱਲੀ ਨਾ ਲੱਗੀ ਹੁੰਦੀ?
ਉੱਲੀ ਤਾਂ ਲੱਗੀ ਹੋਈ ਸੀ, ਮੈਂ ਸਵੇਰ ਦੀ 4 ਵਜੇ ਦੀ ਉੱਠ ਕੇ ਲੱਗੀ ਹੋਈ ਆ ਉੱਲੀ ਸਾਫ਼ ਕਰਨ।
No, no, no.
ਐ ਨਾ ਕਰੋ ਯਾਰ, ਫਿਰ ਕੀ ਹੋ ਗਿਆ? ਲੱਡੂ ਤਾਂ ਲੱਡੂ ਹੀ ਹੁੰਦੇ, ਚਾਹੇ ਉੱਲੀ ਵਾਲੇ ਚਾਹੇ ਦੂਜੇ ਆ ਯਾਰ।
ਹਾਏ, ਮੈਨੂੰ ਤਾਂ ਨਾਲ ਲੈ ਜਾਂਦੇ।
ਤੈਨੂੰ ਤਾਂ ਰੱਬ ਹੀ ਲੈ ਕੇ ਜਾਊ, ਮੈਂ ਵੀ ਸਾਰੇ ਜੋੜਾਂ 'ਚ।
ਮੇਰਾ ਲੱਡੂ ਵੀ ਨਹੀਂ ਮੋੜ ਕੇ ਗਏ।
ਵਿਚੋਲਣ ਹਜੇ ਆਈ ਹੋਈ ਨਹੀਂ ਮੁੰਡਾ ਲੈ ਕੇ। ਅੱਜ ਭੈਣੇ, ਅੱਜ ਲੰਘਿਓ।
ਇਹ ਹੈ ਭੈਣੇ ਉਹ ਮੁੰਡਾ ਜਿਹਦੇ ਬਾਰੇ ਮੈਂ ਦੱਸ ਪਾਈ ਸੀ ਤੁਹਾਡੀ ਕੁੜੀ ਬਾਰੇ।
ਮੁੰਡਾ ਤਾਂ ਬਲਾ ਹੀ ਸੋਹਣਾ, ਬਾਲ ਅਸਲੀ ਨੇ ਇਹਦੇ?
ਅਸਲ ਹੋਈ ਆ, ਹੋਰ ਤੁਹਾਡੀ ਬੁੜੀ ਦੇ ਪੱਟ ਕੇ ਲਾਏ ਆ।
ਮੁੰਡਾ ਤਾਂ ਮੈਨੂੰ ਬਲਾ ਹੀ ਪਸੰਦ ਹੈ।
ਭੈਣੇ, ਵਿਆਹ ਤੂੰ ਕਰਾਉਣਾ, ਕੁੜੀ ਨੂੰ ਤਾਂ ਪੁੱਛ ਲੈ।
ਉਵੇਂ ਨਹੀਂ, ਮੇਰੇ ਕਹਿਣ ਦਾ ਮਤਲਬ ਵੀ ਸਾਡੇ ਵੱਲੋਂ ਰਿਸ਼ਤੇ ਨੂੰ ਹਾਂ ਹੈ।
ਭੈਣੇ, ਇੱਕ ਵਾਰ ਬਾਈ ਨਾਲ ਸਲਾਹ ਕਰ ਲੈਂਦੀ।
ਹੂੰ, ਉਹਦੇ ਨਾਲ ਕੀ ਸਲਾਹ ਕਰਨੀ ਹੈ? ਉਹਨੂੰ ਤਾਂ ਮੈਂ ਜੁੱਤੀ ਥੱਲੇ ਰੱਖਦੀ ਆ।
ਦੇਖ ਲੈ, ਕਿੰਨਾ ਸੋਹਣਾ ਘਰ ਲੱਭ ਕੇ ਦਿੱਤਾ ਤੈਨੂੰ।
ਨਾ ਸੋਹਣੇ ਨੂੰ ਭਾਬੀ, ਮੈਂ ਇੱਥੇ ਰਹਿਣਾ, ਤੁਸੀਂ ਕੁੜੀ ਨੂੰ ਬੁਲਾਓ।
ਭੈਣੇ, ਕੁੜੀ ਨੂੰ ਬੁਲਾ ਲੈਂਦੇ।
ਨੀ ਸੋਮਣ, ਆ ਜਾ। ਉਹ ਭੈਣੇ ਹੌਲੀ ਹੌਲੀ ਆਊਗੀ, ਉਹਦਾ ਨਾ ਪੈਰ ਭਾਰੀ ਹੈ।
ਕਮਾਲ ਕਰਤੀ ਭਾਬੀ ਤੂੰ, ਇਹੋ ਜੀ ਕੁੜੀ ਲੱਭੀ, ਹੁਣ ਜੰਦ ਕੋਈ ਵੰਡ ਲਈ ਲੋਹੜੀ ਜਾ ਕੇ ਜਵਾਕ ਦੀ।
ਵੀ ਤੁਸੀਂ ਗਲਤ ਸਮਝ ਗਏ, ਉਹਦੇ ਨਾਲ ਕੱਲ ਪੈਰ ਤੇ ਸੱਟ ਲੱਗ ਗਈ ਸੀ, ਸੋਜ ਨਾਲ ਭਾਰੀ ਹੋ ਗਿਆ ਉਹਦਾ ਪੈਰ।
ਅੱਛਾ, ਸੋਜ ਨਾਲ ਵੀ ਹੋ ਜਾਂਦਾ? ਮੈਂ ਤਾਂ ਕੁਝ ਹੋਰ ਹੀ ਸਮਝ ਗਿਆ ਸੀ। ਫਿਰ ਤਾਂ ਚਾਹੇ ਦੋਨੇ ਪੈਰ ਭਾਰੀ ਹੋਣ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਤੁਸੀਂ ਕੁੜੀ ਬੁਲਾਓ।
ਦੇਖ ਬੇਬੇ, ਪੰਜ ਰੀਲਾਂ ਮੈਂ ਬਣਾ ਦਿੱਤੀਆਂ। ਤੂੰ ਇੱਕ ਸਵੇਰੇ 9 ਵਜੇ ਪਾਣੀ ਆ, ਦੁਪਹਿਰੇ 12 ਵਜੇ ਪਾਣੀ ਆ, ਇੱਕ ਤੂੰ ਸ਼ਾਮ ਨੂੰ ਪਾ ਦੀ 5-6 ਵਜੇ। ਤੇ ਹਾਂ, ਦਿਨ 'ਚ ਨਾ ਇੱਕ ਵਾਰੀ ਜ਼ਰੂਰ ਲਾਈਵ ਹੋਇਆ ਕਰੀ।
ਨਾਲੇ ਹਫਤੇ ਵਿੱਚ ਗੇੜਾ ਮਾਰ ਲਿਆ ਕਰ। ਹਾਂ। ਰੀਲਾਂ ਬਣਾਇਆ ਕਰਾਂਗੇ ਆਪਾਂ, ਹਨਾ?
ਤੇ ਉੱਥੇ ਜਾ ਕੇ ਛੱਡੀ ਨਾ ਕੰਮ, ਚੰਗੇ ਪੈਸੇ ਕਮਾਏਂਗੀ।
ਫਿਰ ਬਾਹਰ ਜਾਉਂ, ਮੈਂ ਐਡੀਟਿੰਗ ਕਰਨੀ ਹੈ।
ਚਲੋ ਚੱਲੀਏ।
ਹੈਲੋ ਗੈਸ ਵੀਰੇ।
ਨਹੀਂ, ਅੱਜ ਜਿੱਦੇ ਦੀ ਆਪਣੀ ਬੁੜੀ ਸ਼ਹਿਰੋਂ ਆਈ ਹੈ, ਇਹਦੇ ਰੰਗ ਢੰਗ ਹੀ ਬਦਲੇ ਪਏ ਨੇ।
ਹੋਰ ਸਾਰਾ ਦਿਨ ਮੋਬਾਈਲ ਅੱਗੇ ਆਈ ਮੂੰਹ ਜਿਹਾ ਕਰ ਕਰਕੇ, ਪਤਾ ਨਹੀਂ ਕੀ ਵਿੰਗੇ ਟੇਢੇ ਮੂੰਹ ਕਰਕੇ ਫੋਟੋਆਂ ਜਿਹੀਆਂ ਕਰਦੀ ਰਹਿੰਦੀ ਹੈ। ਉੱਤੋਂ ਚੱਕਵੇਂ ਚੱਕਵੇਂ ਕੱਪੜਾ ਲੀੜਾ ਪਾਉਣ ਲੱਗ ਗਈ ਇਹ ਤਾਂ।
ਪੈਸੇ ਨੇ ਭੈਣੇ ਅਗਲੀ ਕੋਲੇ।
ਆਹੋ, ਨਹੀਂ ਉਹ ਕੁੜੀ ਵੀ ਤੇ ਉਹੋ ਜਿਹੀ ਹੈ ਸ਼ਹਿਰ ਵਾਲੀ, ਲਾਵਾ ਲੂਤਰੀ ਜੀ।
ਹੋਰ ਸੋਮਣ।
ਤੂੰ ਕਿਹਦੇ ਨਾਲ ਗੱਲਾਂ ਜੀਆਂ ਮਾਰੀ ਜਾਨੀ ਆ? ਚੱਲ ਖੜੀ ਹੋ, ਰੋਟੀ ਰੂਟੀ ਲੈ ਕੇ ਆ।
ਵੇ ਮੈਂ ਮੂੰਹ ਵਾਲੀ ਕਿਤਾਬ ਤੇ ਲੈਬ ਹੋਈ ਬੈਠੀ ਆਂ, ਆਵਾ ਤਵਾ ਬੋਲੀ ਜਾਨਾ ਵਿੱਚ ਸੁਣਦਾ ਲੋਕਾਂ ਨੂੰ।
ਉਹ ਜਾ ਉੱਠ ਕੇ ਮੇਰੇ ਵਾਸਤੇ ਰੋਟੀ ਰੂਟੀ ਬਣਾ ਦੇ, ਭੁੱਖ ਲੱਗੀ ਪਈ ਆ।
ਤੈਨੂੰ ਰੋਟੀ ਦੀ ਪਈ ਆ, ਮੇਰੀਆਂ ਭੁੱਖਾਂ ਤੇਹਾਂ ਮਰੀਆਂ ਪਈਆਂ ਨੇ, ਕੋਈ ਰੀਲ ਹੈ ਨਹੀਂ ਮੇਰੇ ਕੋਲੇ ਤਾਂ।
ਤੂੰ ਮੈਨੂੰ ਦੱਸ ਕਿਹੜੇ ਰੰਗ ਦੀ ਰੀਲ ਲੈ ਕੇ ਆਉਣੀ ਆ, ਮੈਂ ਹੁਣੇ ਲਿਆ ਦੇਣਾ।
ਵੇ ਉਹ ਰੀਲ ਦੀ ਗੱਲ ਨਹੀਂ ਕਰਦੀ ਮੈਂ, ਮੱਚੜੀ ਜਿਹੜੀ ਇਹਦੇ ਤੇ ਪੈਂਦੀ ਆ ਰੀਲ, ਵੀਡੀਓ ਬੂਡੀਓ ਜੀ ਬਣਾ ਕੇ, ਉਹ ਰੀਲ ਦੀ ਗੱਲ ਕਰਦੀ ਮੈਂ, ਖਾਤੇ ਤੇ ਜਿਹੜੀ ਰੀਲ ਪੈਂਦੀ ਐ। ਬੀਬੀ, ਤੂੰ ਕਦੋਂ ਖੁਲਾ ਲਿਆ ਖਾਤਾ?
ਕਾਗਜ਼ ਪੱਤਰ ਤਾਂ ਕੋਈ ਮੰਗਿਆ ਨਹੀਂ ਸਾਡੇ ਤੋਂ।
ਨੀ ਫੋਟ ਵੇ, ਉਹ ਛੱਲਿਆਂ ਵਾਲੇ ਵਾਲਾਂ ਨੂੰ ਬੁਲਾ ਕੇ ਲਿਆ ਵੇ, ਸੋਨੀ ਨੂੰ, ਗਵਾਂਢੀਆਂ ਦੇ ਨੂੰ, ਉਹ ਬਣਾਊਗਾ ਮੇਰੀ ਰੀਲ। ਜਾ ਬੁਲਾ ਕੇ ਲੈ ਕੇ ਆ ਉਹਨੂੰ।
ਹਾਏ ਓਏ ਰੱਬਾ, ਕਿੱਥੇ ਫਸ ਗਿਆ ਮੈਂ?
ਹਾਏ, ਬੁੜੀ ਤਾਂ ਪੱਟ ਤੀ ਰੀਲਾਂ ਨੇ।
ਹੁਣ ਕਿੱਥੇ ਗੋਹਾ ਪੱਥੂ ਇਹ?
ਚੱਲ ਮੈਂ ਲੈ ਤਾਂ ਹੋ ਜਾ, ਰੀਲ ਤੇ ਜਦੋਂ ਪਊਗੀ ਦੇਖੀ ਜਾਊ।
ਆਜੋ, ਬੈਠੋ ਬੈਠੋ ਭਾਈ। ਹੋਰ ਸੁਣਾਓ, ਘਰ ਪਰਿਵਾਰ ਸਾਰੇ ਠੀਕ ਠਾਕ ਆ?
ਸਭ ਵਧੀਆ ਜੀ, ਨਜ਼ਾਰੇ ਲੈਨੇ ਆ। ਤੁਸੀਂ ਸੁਣਾਓ?
ਹਾਂ, ਬਸ ਬਹੁਤ ਵਧੀਆ। ਚਲੋ ਗੱਲਾਂ ਬਾਤਾਂ ਤਾਂ ਹੁੰਦੀਆਂ ਹੀ ਰਹਿਣੀਆਂ। ਮੈਨੂੰ ਐਂ ਦੱਸੋ ਵੀ ਚਾਹ ਪੀਣੀ ਆ ਕਿ ਕੋਕ?
ਕੀ ਪੀਣਾ?
ਮੈਂ ਤਾਂ ਕੋਕ ਹੀ ਪੀਊਂਗੀ।
ਲੈ ਫਿਰ ਮੈਂ ਵੀ ਕੋਕ ਹੀ ਪੀ ਲੂੰਗਾ।
ਸਰਬੀ।
ਹਾਂਜੀ।
ਪੰਗਾ ਪੈ ਗਿਆ।
ਕੀ ਹੋਇਆ?
ਉਹਨਾਂ ਨੇ ਕੋਕ ਮੰਗ ਲਿਆ, ਆਪਣੇ ਤਾਂ ਕੋਕ ਹੀ ਹੈ ਨਹੀਂ।
ਮੈਂ ਕਰਦੀ ਹਾਂ ਹੱਲ।
ਉਹ ਪਾਣੀ ਨਹੀਂ ਕਮਲਗੇ, ਕੋਕ ਮੰਗਿਆ ਉਹਨਾਂ ਨੇ।
ਲੈ ਜਾ ਲੈ ਜਾ, ਜਿਹੋ ਜਿਹਾ ਤੇਰਾ ਰੰਗ ਹੈ ਨਾ, ਜਾਂਦੇ ਜਾਂਦੇ ਪਾਣੀ ਨੂੰ ਰੰਗ ਚੜ ਕੇ ਕੋਕ ਹੀ ਬਣ ਜਾਣਾ।
No, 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 no.
ਲੈ ਬਈ, ਆ ਗਿਆ ਤੇਰੇ ਪੇਕਿਆਂ ਦਾ ਘਰ। ਚੱਲ ਮਿਲ ਆਪਦੇ ਭਰਾ ਤੇ ਭਾਬੀ ਨੂੰ।
ਰੁਕ ਜਾਓ, ਵੀਰ ਜੀ ਪਾਠ ਪੂਜਾ ਕਰਦੇ ਪਏ ਆ।
ਉਹ ਤੇਰੀ ਭਾਬੀ ਵੀ ਬਾਬਿਆਂ ਦਾ ਨਾਂ ਧਿਆਈ ਜਾਂਦੀ ਆ। ਕਿਉਂ ਬਈ, ਆ ਕੀ ਚੱਕਰ ਆ? ਦੁਪਹਿਰੇ ਵੀ ਲੱਗੇ ਪਏ ਹੋ ਪਾਠ ਪੂਜਾ ਕਰਨ?
ਕਰਨਾ ਹੀ ਹੈ, ਇਹਦੇ ਨਾਲ ਸਾਨੂੰ ਬਹੁਤ ਫਾਇਦਾ ਹੁੰਦਾ ਹੈ। ਮਾੜੀਆਂ ਬਲਾਵਾਂ ਘਰ ਨਹੀਂ ਰਹਿੰਦੀਆਂ।
ਹਾਂ, ਗੱਲ ਤਾਂ ਸਹੀ ਆ। ਬਲਾਵਾਂ ਤੁਹਾਡੇ ਘਰੋਂ ਨਿਕਲ ਕੇ ਸਾਡੇ ਘਰੇ ਆ ਵੜੀਆਂ।
No, no, no.
ਮੈਂ ਵੀ ਪਾਠ ਪੂਜਾ ਕਰਿਆ ਕਰੂੰਗਾ, ਕੀ ਪਤਾ ਖਹਿੜਾ ਹੀ ਛੁੱਟ ਜਾਏ।
ਅੱਜ ਮੌਸਮ ਕਿੰਨਾ ਸੋਹਣਾ ਹੈ ਨਾ।
ਹੂੰ।
ਆਪਾਂ ਕਾਫੀ ਪੀਣ ਚੱਲਾਂਗੇ।
ਜ਼ਰੂਰ ਜ਼ਰੂਰ, ਚਲੋ ਚੱਲੀਏ।
ਕੌਣ ਆ ਇਹ ਕੁੜੀ?
ਪਹਿਲਾਂ ਤੁਸੀਂ ਮੈਨੂੰ ਦੱਸੋ, ਇਹ ਕੁੜੀ ਕੌਣ ਹੈ?
ਹਾਂ।
कुछ तो गड़बड़ है, जरूर कोई ना कोई गड़बड़।
ਫਾਈਨਲੀ ਮੇਰੀ ਸਿਸਟਰ ਨੂੰ ਮੇਰੀ ਗਰਲਫ੍ਰੈਂਡ ਬਾਰੇ ਪਤਾ ਹੀ ਲੱਗ ਗਿਆ ਫਿਰ ਹੈ। ਚੁਆਇਸ ਦੇਖੋ ਮੇਰੀ ਕਿੰਨੀ ਸੋਹਣੀ ਹੈ।
ਕਾਫੀ ਪੀਣ ਚੱਲੀਏ? ਆ ਜਾਓ।
ਮੈਂ ਤਾਂ ਕੈਪਚੀਨੋ ਪੀਊਂਗੀ।
ਓਕੇ, ਆ ਜਾਓ ਫਿਰ।